ਗੁਰਦੁਆਰਾ ਸਾਹਿਬ ਗਈ ਔਰਤ ਨਹੀਂ ਪਰਤੀ ਵਾਪਸ ਘਰ। ਬਾਬਾ ਦੀਪ ਸਿੰਘ ਦੇ ਸਾਲਾਨਾ ਜੋੜ ਮੇਲੇ ਉੱਪਰ ਪਹੂਵਿੰਡ ਗਈ ਕੁਲਦੀਪ ਕੌਰ ਹੋਈ ਲਾਪਤਾ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਡੱਲ ਦੀ ਰਹਿਣ ਵਾਲੀ ਕੁਲਦੀਪ ਕੌਰ ਪਤਨੀ ਸੁਖਦੇਵ ਸਿੰਘ ਐਤਵਾਰ ਨੂੰ ਘਰ ਤੋਂ ਬਾਬਾ ਦੀਪ ਸਿੰਘ ਜੀ ਦੇ ਸਾਲਾਨਾ ਜੋੜ ਮੇਲੇ ਉੱਪਰ ਗਈ, ਪਰ ਘਰ ਵਾਪਸ ਨਹੀਂ ਪਰਤੀ। ਇਸ ਵਕਤ ਕੁਲਦੀਪ ਕੌਰ ਕਿਸ ਹਾਲਤ ਵਿੱਚ ਹੋਵੇਗੀ, ਕੋਈ ਵੀ ਪਤਾ ਨਹੀਂ, ਪਰ ਪਰਿਵਾਰਕ ਮੈਂਬਰ ਇਸ ਵਕਤ ਬੇਚੈਨ ਹਨ, ਜਿਨ੍ਹਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਵੀ ਦਰਜ ਕਰਵਾ ਦਿੱਤੀ ਹੈ। ਜੇਕਰ ਤੁਸੀਂ ਵੀ ਇਸ ਔਰਤ ਨੂੰ ਕਿਤੇ ਦੇਖਿਆ ਹੈ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਪਰਿਵਾਰ ਦੀ ਮਦਦ ਕਰ ਸਕਦੇ ਹੋ।
ਸੁਖਦੇਵ ਸਿੰਘ ਆ।
ਕਿਹੜਾ ਪਿੰਡ ਜੀ?
ਪਿੰਡ ਡੱਲ ਆ।
ਤੇ ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਸ ਤਰ੍ਹਾਂ ਆ ਵੀ ਇਹ ਮੇਰੀ ਵਾਈਫ ਆ ਕੁਲਦੀਪ ਕੌਰ, ਤੇ ਇਹ ਨਾ ਆਪਣਾ ਪਹੂਵਿੰਡ ਸਾਹਿਬ ਮੱਥਾ ਟੇਕਣ ਗਏ ਸੀ ਐਤਵਾਰ, ਤੇ ਪਰਿਵਾਰ ਦੇ ਜੀ ਗਏ ਸੀ ਗੁੱਡੀਆ ਦੇ ਨਾਲ, ਮਤਲਬ ਕਿ ਤਾਈ ਤੇ ਤਾਈ ਦੀ ਮਤਲਬ ਕਿ ਲੜਕੀ ਨਾਲ ਆ, ਤੇ ਮੇਰੇ ਤੋਂ ਵੱਡੇ ਪਰਿਵਾਰ, ਮਤਲਬ ਵੀ ਵੱਡੇ ਭਰਾ ਦੀ ਘਰ ਵਾਲੀ ਨਾਲ ਨੇ। ਸਾਰੇ ਪਰਿਵਾਰ ਪੂਰੀ ਟਰਾਲੀ ਸਮੇਤ ਭਰ ਕੇ ਗਏ ਸੀ। ਇਹ ਨਾ ਮੱਥਾ ਟੇਕ ਕੇ ਤੇ ਸਾਰੇ ਲੰਗਰ ਪਾਣੀ ਛਕ ਕੇ ਜਦੋਂ 3 ਵਜੇ ਆਪਣਾ ਗੇਟ ਦੇ ਉੱਤੇ ਮਤਲਬ ਕਿ ਦਰਸ਼ਨੀ ਡਿਉਢੀ ਬਾਹਰ ਨਿਕਲਣ ਲੱਗੇ ਆ, ਉੱਥੋਂ ਭੀੜ ਨਾਲ ਜ਼ੋਰ ਨਾ ਹੋਣ ਕਾਰਨ ਕਰਕੇ ਉਹ ਲੜਕੀ ਤੋਂ ਹੱਥ ਛੁੱਟ ਗਿਆ ਹੈ। ਤੇ ਇਹ ਮੁੜ ਕੇ ਪਰਿਵਾਰ ਨੂੰ, ਪਰਿਵਾਰ ਲੱਭਣ ਦੀ ਕੋਸ਼ਿਸ਼ ਕਰਦਾ ਰਿਹਾ ਤੇ ਪਰ ਨਹੀਂ, ਉਹ ਵੀ ਨਹੀਂ ਮਿਲੇ। ਫਿਰ ਸਾਨੂੰ ਫੋਨ ਇਹਨਾਂ ਪਿੰਡ ਲਾਇਆ, ਅਸੀਂ ਲੱਭਣ ਤੇ ਮਤਲਬ ਕਿ ਬੰਦੇ ਪਿੰਡੋਂ ਵੀ ਮੁੰਡੇ ਖੜੇ ਆ, ਉੱਥੇ ਵੀ ਜਿਹੜੇ ਹੈਗੇ ਸਾਰੇ ਲਾਏ ਆ, ਪਰ ਇਹ ਸਾਨੂੰ ਨਹੀਂ ਮਿਲੇ। ਫਿਰ ਉਦਣ ਤੋਂ ਹੀ, ਐਤਵਾਰ ਤੋਂ ਹੀ ਅਸੀਂ ਭਾਲ ਸ਼ੁਰੂ ਕਰਤੀ ਆ। ਕੱਲ੍ਹ ਵੀ ਸਾਰਾ ਦਿਨ ਅਸੀਂ ਨਾ ਆਪਣਾ ਮੋਟਰਸਾਈਕਲ, ਸੱਤ ਅੱਠ ਮੋਟਰਸਾਈਕਲ ਤੇ ਗੱਡੀਆਂ, ਜੋ ਪਿੰਡ ਆਪਣੇ ਹਲਕਾ ਵਲਟੋਹੇ ਦਾ ਜਿੰਨਾ ਵੀ ਏਰੀਆ ਹੈ, ਉਹ ਸਾਰਾ ਛਾਣਬੀਣ ਕੀਤਾ ਹੋਇਆ ਹੈ। ਮਤਲਬ ਕਿ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਆ, ਜਿੱਥੇ ਜਿੱਥੇ ਮਤਲਬ ਕਿ ਅਨਾਊਂਸਮੈਂਟਾਂ ਵੀ ਕਰਾਈਆਂ ਹੋਈਆਂ ਵੀ ਕਿਤੇ ਪਰਿਵਾਰ ਇਹ ਬੈਠਾ ਹੋਵੇ ਤੇ ਸਾਨੂੰ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰੇ।
ਕੀ ਕਾਰਨ ਕੀ ਆ, ਕਿਸ ਤਰ੍ਹਾਂ ਦਿਮਾਗੀ ਹਾਲਤ?
ਦਿਮਾਗੀ ਹਾਲਤ ਨਹੀਂ ਗੀ, ਠੀਕ ਨਹੀਂ ਆ, ਆਪਣਾ ਦਵਾਈ ਚੱਲਦੀ ਪਈ ਆ। ਸਾਲ ਤੋਂ ਇਹ ਮਤਲਬ ਕਿ ਇਦਾਂ ਹੋਏ ਨੇ ਤੇ ਦਿਮਾਗੀ ਹਾਲਤ ਨਾ ਹੋਣ ਕਾਰਨ ਕਰਕੇ ਮਤਲਬ ਕਿ ਵੀ ਜਿਗਰ ਦੇ, ਮਤਲਬ ਕਿ ਜਿਗਰ ਦੀ ਇਹਨੂੰ ਪ੍ਰੋਬਲਮ ਆ ਤੇ ਪੇਟ ਦੀ ਪ੍ਰੋਬਲਮ ਦਾ ਕਾਰਨ ਕਰਕੇ ਇਹਦੇ ਜਦੋਂ ਦਿਮਾਗ ਨੂੰ ਉਬਾਲਾ ਪੈ ਜਾਂਦਾ ਤੇ ਉਦੋਂ ਮਤਲਬ ਕਿ ਇਹਦੀ ਦਿਮਾਗ ਦੀ ਹਾਲਤ ਜਿਹੜੀ ਆ ਉਹ ਬਿਲਕੁਲ ਜ਼ੀਰੋ ਹੋ ਜਾਂਦੀ ਆ, ਨਹੀਂ ਇਹ ਕੰਮ ਕਰਦਾ ਇਹਦਾ। ਉਸ ਤਰ੍ਹਾਂ ਇਹਦਾ ਦਿਮਾਗ ਸਹੀ ਚੱਲਦਾ, ਜਦੋਂ ਮਤਲਬ ਕਿ ਦਿਹਾੜੀ ਦੇ ਵਿੱਚ ਪਤਾ ਨਹੀਂ ਦੋ ਦੋ ਤਿੰਨ ਤਿੰਨ ਵਾਰਾਂ ਇਹਨੂੰ ਇਹਦੇ ਚੱਕਰ ਪੈ ਜਾਂਦਾ ਵਾ। ਮਤਲਬ ਕਿ ਉਦਾਂ ਠੀਕ ਠਾਕ ਸੀ ਘਰ ਦਾ ਕੰਮ।
ਦਰਖਾਸਤ ਦਿੱਤੀ ਹੈ ਥਾਣੇ?
ਇਸ ਦੀ ਦਰਖਾਸਤ ਜਿਹੜੀ ਆ ਉਹ ਖਾਲੜਾ ਥਾਣਾ ਸਾਨੂੰ ਪੈਂਦਾ, ਉੱਥੇ ਵੀ ਦਿੱਤੀ ਹੋਈ ਆ। ਇਹ ਤੇ ਭਿੱਖੀਵਿੰਡ ਵੀ FIR ਜਿਹੜੀ ਉਹਦੀ ਦਰਜ ਕੀਤੀ ਹੋਈ ਆ।
ਕੀ ਕਿਹਾ ਪ੍ਰਸ਼ਾਸਨ ਨੇ?
ਪ੍ਰਸ਼ਾਸਨ ਨੇ ਇਹੋ ਕਿਹਾ ਕਿ ਅਸੀਂ ਸਾਰੇ ਜੋ ਵੀ ਮਤਲਬ ਕਿ ਥਾਣੇ, ਜੋ ਚੌਂਕੀਆਂ, ਇਹਨਾਂ ਨੂੰ ਸਾਰਿਆਂ ਨੂੰ ਵਾਇਰਲ ਕਰ ਦਿੱਤੀ ਹੋਈ ਆ ਤੇ ਅਸੀਂ ਆਪਣੀ ਕਾਰਵਾਈ ਬਣਦੀ ਕਰਾਂਗੇ ਤੇ ਤੁਸੀਂ ਵੀ ਆਪਣਾ ਜਿਹੜੀ ਇਹਨੂੰ ਲੱਭਣ ਦੀ ਕੋਸ਼ਿਸ਼ ਕਰੋ। ਜੇ ਕਿਤੇ ਤੁਹਾਨੂੰ ਲੱਭਦੀ ਆ ਜਾਂ ਕੋਈ ਧੱਕੇ ਨਾਲ ਕਿਸੇ ਨੇ ਘਰ ਵਿੱਚ ਬਿਠਾ ਕੇ ਇਹਨੂੰ ਰੱਖਿਆ ਹੋਇਆ ਹੈ ਤੇ ਸਾਨੂੰ ਕਿਤੇ ਖਬਰ ਲੱਗਦੀ, ਸਾਨੂੰ ਦਿਓ ਤੁਰੰਤ, ਆਪਾਂ ਉਹ ਉਹਦੀ ਕਾਰਵਾਈ ਦੇ ਵਿੱਚ ਉਹ ਬੰਦੇ ਚੱਕ ਕੇ ਲਿਆਵਾਂਗੇ।
ਹਾਂਜੀ।
ਕੋਈ ਮੋਬਾਈਲ ਨੰਬਰ ਚੱਲਦਾ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਪਤਾ?
ਮੋਬਾਈਲ ਨੰਬਰ ਚੱਲਦਾ ਹੈ 88729 56762 ਤੇ ਇੱਕ ਮੋਬਾਈਲ ਨੰਬਰ ਚੱਲਦਾ 791 4903। ਇਹ ਪਰਿਵਾਰ ਦੇ ਦੋਵੇਂ ਆਪਣੇ ਹੈਗੇ ਨੇ ਵੀ ਨੰਬਰ ਨੇ, ਇਹਨਾਂ ਤੇ ਸਾਨੂੰ ਸੰਪਰਕ ਕਰਨ। ਜੇ ਵੀ ਕਿਸੇ ਨੂੰ ਵੀ ਪਤਾ ਲੱਗ ਜਾਵੇ ਵੀ ਇਹ ਵੀ ਇਸ ਥਾਂ ਤੇ ਜਾਂ ਕਿਤੇ ਬੈਠੇ ਬੈਠੇ ਹੋਏ ਜਾਂ ਕਿਸੇ ਨੇ ਬਿਠਾ ਕੇ ਧੱਕੇ ਨਾਲ ਰੱਖੇ ਹੋਏ ਆ, ਕਿਤੇ ਲਾਗੇ ਵਾਲੇ ਨੂੰ ਵੀ ਪਤਾ ਲੱਗ ਜਾਵੇ ਤੇ ਮਾਲ ਕੇ ਸਾਨੂੰ ਕਰ ਦਵੇ ਸੂਚਿਤ ਵੀ ਇਹ ਪਰਿਵਾਰ ਦੇ ਇੱਥੇ ਤੁਹਾਡੇ ਜੀ ਬੈਠੇ ਹੋਏ ਆ, ਅਸੀਂ ਉਸੇ ਵੇਲੇ ਆਪਣਾ ਤੁਰੰਤ ਕਾਰਵਾਈ ਕਰਾਂਗੇ।